ਸਮਰਾਲਾ ਵਿਖੇ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਔਰ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਗੁਰਕੀਰਤ ਕੋਟਲੀ ਜੀ ਉਹ ਪਹੁੰਚੇ ਨੇ। ਬਾਕੀ ਤਾਂ ਜ਼ਿਲ੍ਹੇ ਦੇ ਪ੍ਰਧਾਨ ਨੇ ਲੱਖਾ ਜੀ, ਰਾਜਾ ਗਿੱਲ ਜੀ ਦਾ ਲੋਕਲ ਲੀਡਰ ਹੈ ਸਾਡੇ। ਜੁੜੇਗਾ ਬਲਾਕ,ਜਿੱਤੇਗੀ ਕਾਂਗਰਸ, ਇਹਦੀ ਸ਼ੁਰੂਆਤ ਕੱਲ੍ਹ ਅਸੀਂ ਡੇਰਾ ਬੱਸੀ ਤੋਂ ਕੀਤੀ ਸੀ, ਦੋ ਬਲਾਕ, ਔਰ ਫਿਰ ਅਸੀਂ ਸਨੌਰ ਗਏ ਸੀ ਹੈਰੀ ਮਾਨ ਜੀ ਦੇ ਇਲਾਕੇ ਦੇ ਵਿੱਚ। ਔਰ ਅੱਜ ਮੈਂ ਤੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਸਮੂਹ ਸਾਰੇ ਲੀਡਰ ਸਾਹਿਬਾਨਾਂ ਨੇ ਅੱਜ ਇੱਥੇ ਆਉਣਾ ਸੀ, ਲੇਕਿਨ ਉਹਨਾਂ ਨੂੰ ਕੋਈ ਵਿਸ਼ੇਸ਼ ਕੰਮ ਹੋ ਗਿਆ, ਉਹ ਕੱਲ੍ਹ ਮੈਨੂੰ ਜੁਆਇਨ ਕਰਨਗੇ ਹੁਣ ਅੱਗੇ ਸਾਹਨੇਵਾਲ। ਸੋ ਇਹ ਬੇਸਿਕਲੀ ਸਾਡੀਆਂ ਜਿਹੜੀਆਂ ਬਲਾਕ ਦੀਆਂ ਇਕਾਈਆਂ ਨੇ, ਮੰਡਲ ਕਮੇਟੀਆਂ ਨੇ, ਉਹਨਾਂ ਦੇ ਨਾਲ ਮੁਲਾਕਾਤ ਤੇ ਉਹਨਾਂ ਦੇ ਵਿਚਾਰ ਜਾਣਨ ਵਾਸਤੇ ਵੀ ਕੀ ਸਾਡੇ 'ਚ ਕਮੀਆਂ ਪੇਸ਼ੀਆਂ ਨੇ, ਉਹਨਾਂ 'ਚ ਅਸੀਂ ਸੁਧਾਰ ਲੈ ਕੇ ਆਈਏ ਔਰ ਕਾਂਗਰਸ ਪਾਰਟੀ ਨੂੰ ਕਿਵੇਂ ਮਜ਼ਬੂਤ ਕਰੀਏ। ਆਉਣ ਵਾਲੇ ਜਿਹੜੇ ਦੋ ਸਾਲ ਨੇ ਇਹਦੇ ਤੇ ਅਸੀਂ ਕਿੱਦਾਂ ਕਿੱਦਾਂ ਕੰਮ ਕਰਨਾ ਹੈ। ਜਿਸ ਪ੍ਰਕਾਰ ਅੱਜ ਦੇਸ਼ ਦੇ ਅੰਦਰ ਰਾਜਨੀਤਿਕ ਪਾਰਟੀਆਂ ਬੀਜੇਪੀ ਔਰ ਆਮ ਆਦਮੀ ਪਾਰਟੀ ਵੋਟਰ ਲਿਸਟ ਦੇ ਵਿੱਚ ਬੜੇ ਵੱਡੇ ਘਪਲੇ ਨੇ, ਉਨਤਾਲੀ ਲੱਖ ਵੋਟਰ ਪੰਜ ਮਹੀਨਿਆਂ ਦੇ ਵਿੱਚ ਮਹਾਰਾਸ਼ਟਰ 'ਚ ਐਡ ਹੋਏ, ਜਿਹਦੀ ਗੱਲ ਰਾਹੁਲ ਗਾਂਧੀ ਨੇ ਦੇਸ਼ ਦੀ ਲੋਕ ਸਭਾ ਦੇ ਵਿੱਚ ਰੱਖੀ ਕਿ ਜਿੱਤਣ ਦੇ ਤਰੀਕੇ ਵੱਖ-ਵੱਖ ਢੰਗ ਅਪਣਾ ਲਏ ਗਏ ਨੇ, ਤੁਹਾਡੇ ਸਟਰੋਂਗ ਬੰਦੇ ਦੀਆਂ ਵੋਟਾਂ ਕੱਟ ਦਿੱਤੀਆਂ ਜਾਂਦੀਆਂ। ਉਹ ਸਾਰਿਆਂ ਤੇ ਨਜ਼ਰ ਤੇ ਤਿੰਨ ਮਹੀਨਿਆਂ ਬਾਅਦ ਅਸੀਂ ਇਸੇ ਤਰ੍ਹਾਂ ਹੀ ਬਲਾਕ ਦੇ ਜਾ ਕੇ ਇਹਨੂੰ ਰਿਵਿਊ ਕਰਾਂਗੇ। ਇਹ ਅੱਜ ਦੀ ਮੀਟਿੰਗ ਸੀ ਔਰ ਮੈਨੂੰ ਅੱਜ ਰਾਜਾ ਗਿੱਲ ਜੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਤੇ ਜ਼ਿਲ੍ਹਾ ਪ੍ਰਧਾਨ ਜੀ ਦੇ ਰੱਖੀ ਗਈ ਔਰ ਅੱਜ ਸਾਰਾ ਉਹ ਚਰਚਾ ਰਹੀ ਸਾਡੇ ਮਨਿਊਟਲੀ ਉਹਦੇ ਤੇ। ਸੋ ਇਸੇ ਤਰ੍ਹਾਂ ਹੀ ਅਸੀਂ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਵਿੱਚ ਬਲਾਕ ਕੰਪਲੀਟ ਕਰਾਂਗੇ। ਸੋ ਤੁਹਾਡਾ ਕੋਈ ਹੋਰ ਸਵਾਲ ਹੈ, ਤੁਸੀਂ ਕਹਿੰਦੇ ਸੀ ਇਸ ਗੱਲ ਨੂੰ ਲੈ ਕੇ, ਨਾਲ ਨਾਲ ਅਗਰ ਰਾਜਨੀਤੀ ਗੱਲ ਕਰੀਏ ਤਾਂ ਉਹ ਇਹ ਹੈ ਕਿ ਜਿਸ ਪ੍ਰਕਾਰ ਅਕਾਲ ਤਖਤ ਜੋ ਸੁਖਜਿੰਦਰ ਜੀ ਨੇ ਦੱਸਿਆ, ਇਹਦੇ ਤੇ ਉਹ ਵੀ ਆਪਣੀ ਗੱਲ ਰੱਖਣਗੇ ਕਿ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਮਰਿਆਦਾ ਸੀ ਉਹਨੂੰ ਹੀ ਮੈਂ ਸਮਝਦਾ ਕਿ ਲੋਕਾਂ ਦੇ ਸਾਹਮਣੇ ਸਿੱਕੇ ਟੰਗਦਾ, ਜਿੱਥੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਸੀ। ਔਰ ਇਹੋ ਜਿਹੇ ਦੁਨਿਆਵੀ ਲੋਕ ਜਿਹੜੇ ਅੱਜ ਅਕਾਲ ਤਖਤ ਸਾਹਿਬ ਤੇ ਹਾਵੀ ਹੋ ਗਏ ਨੇ, ਜਿਸ ਪ੍ਰਕਾਰ ਉਹ ਫਰਮਾਨ ਜਾਰੀ ਕੀਤੇ ਗਏ ਜਦੋਂ ਫਕਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲਿਆ ਔਰ ਜਨਤਾ ਦੇ ਸਾਹਮਣੇ ਸੱਚ ਬਿਆਨ ਜਿਹੜਾ ਕਰਵਾਇਆ ਅਕਾਲ ਤਖਤ ਸਾਹਿਬ ਦੇ ਸਾਡੇ ਗਿਆਨੀ ਰਘਬੀਰ ਸਿੰਘ ਹਰਾਂ ਉਹਨਾਂ ਲੋਕਾਂ ਨੇ, ਪਰ ਇਸ ਤਰ੍ਹਾਂ ਉਹਨਾਂ ਨਾਲ ਵਤੀਰਾ ਹੋਏਗਾ, ਇਸ ਨਾਲ ਇਵੇਂ ਜਿਹੜੀਆਂ ਗੁਰਮਰਿਆਦਾ ਔਰ ਇਹ ਸੰਸਥਾਵਾਂ ਹੈ ਇਹਨਾਂ ਦਾ ਜਿਹੜਾ ਮਿਆਰ ਸਿੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ I think Akali Dal ਜਿਵੇਂ ਸੁਖਬੀਰ ਸਿੰਘ ਬਾਦਲ ਦਾ ਹੀ ਮੈਂ ਨਾਮ ਲੈਣਾ, ਇਹੋ ਜਿਹੇ ਲੋਕਾਂ ਦੇ ਜਿਹੜੇ ਚਿਹਰੇ ਆ ਉਹ ਸਮਾਜ ਦੇ ਸਾਹਮਣੇ ਨੰਗੇ ਹੋ ਰਹੇ ਨੇ। ਸੋ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅੱਜ ਮੇਰਾ ਖਿਆਲ ਪੂਰਨ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰ ਫਰੰਟ ਤੇ ਫੇਲ ਹੋ ਚੁੱਕੇ ਹੈ।
ਕੋਈ ਐਸਾ ਇਸ਼ੂ ਨਹੀਂ ਅੱਜ ਕਿਸਾਨ ਖੁਸ਼ ਨਹੀਂ ਹੈ, ਅੱਜ ਮਜ਼ਦੂਰ ਖੁਸ਼ ਨਹੀਂ ਹੈ, ਅੱਜ ਵਪਾਰੀ ਖੁਸ਼ ਨਹੀਂ ਹੈ, ਅੱਜ ਜਿਹੜਾ ਬਿਊਰੋਕਰੇਟਸ ਦਾ ਹਾਲ ਹੈ ਉਹ ਖੁਸ਼ ਨਹੀਂ ਹੈ, ਅੱਜ ਜਿਹੜੇ ਸਾਡੇ ਨੌਕਰੀ ਪੇਸ਼ਾ ਲੋਕ ਹੈ ਉਹ ਖੁਸ਼ ਨਹੀਂ ਹੈ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਔਰ ਮੈਨੂੰ ਲੱਗਦਾ ਪੰਜਾਬ ਇੱਕ ਨਵੇਂ ਬਦਲਾਵ ਦੀ ਤਰਫ ਵੇਖ ਰਿਹਾ ਹੈ ਔਰ ਮੈਨੂੰ ਲੱਗਦਾ ਕਿ ਪੰਜਾਬ ਦੀ ਉਹ ਜਿਹੜੀ ਪੰਜਾਬ ਦੇ ਲੋਕਾਂ ਦੀ ਉਮੀਦ ਹੈ, ਉਹ ਕਾਂਗਰਸ ਪਾਰਟੀ, ਜਿਸ ਤਰ੍ਹਾਂ ਪਾਰਲੀਮੈਂਟ 'ਚ ਸੱਤ ਸੀਟਾਂ ਸਾਨੂੰ ਆਈਆਂ ਔਰ ਉਸ ਤੋਂ ਬਾਅਦ ਅੱਜ ਪੰਜਾਬ ਕਾਂਗਰਸ ਦੇ ਵੱਲ ਵੇਖ ਰਿਹਾ ਕਿ ਮੁੜ ਕਾਂਗਰਸ ਆਏਗੀ। ਜਦੋਂ ਅੱਤਵਾਦ ਦਾ ਸਮਾਂ ਸੀ ਉੱਨੀ ਸੌ ਬਾਨਵੇਂ ਦੇ ਵਿੱਚ, ਉਸ ਸੁਪਨਾ ਜਿਹੜਾ ਪੰਜਾਬ ਦੇ ਲੋਕਾਂ ਨੇ ਵੇਖਿਆ ਸੀ ਵੀ ਅਮਨ ਔਰ ਸ਼ਾਂਤੀ।